ਬੀਤੀ ਰਾਤ budhlada ਦੇ ਸ਼ਹੀਦ ਕੈਪਟਨ ਕੇ.ਕੇ ਗੌੜ ਦੀ ਯਾਦਗਾਰੀ ਬੁੱਤ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਬ ਪੀ ਕੇ ਸਟੈਚੂ ਨਾਲ ਛੇੜਖਾਨੀ ਕੀਤੀ ਗਈ ਹੈ। ਸਟੈਚੂ ਦੇ ਇੱਟਾਂ ਮਾਰੀਆਂ ਗਈਆਂ ਅਤੇ ਇਸ ਮੌਕੇ ਗੌੜ ਪਰਿਵਾਰ ਨੇ ਕਿਹਾ ਕਿ ਸਾਡੇ ਇਸ ਸ਼ਹੀਦ ਦੇ ਸਟੈਚੂ ਦੀ ਕੋਈ ਵੀ ਦੇਖਭਾਲ ਨਹੀਂ ਹੋ ਰਹੀ ਹੈ। ਜੋ ਵੀ ਦੇਖਭਾਲ ਹੋ ਰਹੀ ਹੈ, ਪ੍ਰਾਈਵੇਟ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੱਲੋਂ ਸਾਈਡਾਂ ਤੇ ਜੰਗਲਾ ਲਗਵਾਇਆ ਗਿਆ ਹੈ ਅਤੇ ਸਰਕਾਰ ਵੱਲੋਂ ਇਸ ਦੀ ਕੋਈ ਦੇਖਭਾਲ ਤੇ ਵਰਸੀ ਵੀ ਨਹੀਂ ਮਨਾਈ ਜਾਂਦੀ। ਪਰਿਵਾਰ ਨੇ ਮੰਗ ਕੀਤੀ ਹੈ ਕਿ ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਅਤੇ ਸੀਸੀਟੀਵੀ ਕੈਮਰੇ ਖੰਗਾਲੇ ਜਾਣ। ਇਸ ਦੇ ਨਾਲ ਹੀ ਦੂਜੇ ਪਾਸੇ ਸਟੈਚੂ ਦੇ ਸਾਹਮਣੇ ਦੁਕਾਨਾਂ ਤੇ ਵੀ ਇੱਕ ਹੋਰ ਘਟਨਾ ਵਾਪਰੀ ਹੈ, ਜਿਸ ਵਿੱਚ ਦੁਕਾਨ ਦਾ ਕੈਮਰਾ ਤੋੜਿਆ ਗਿਆ, ਬੱਲਬ ਤੋੜੇ ਗਏ ਅਤੇ ਖੜੀ ਗੱਡੀ ਦਾ ਸ਼ੀਸ਼ਾ ਵੀ ਤੋੜਿਆ ਗਿਆ। ਇਸ ਮੌਕੇ ਦੁਕਾਨਦਾਰਾਂ ਅਤੇ ਗੌੜ ਪਰਿਵਾਰ ਨੇ ਮੰਗ ਕੀਤੀ ਕਿ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਲੱਭ ਕੇ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਬਹੁਤ ਗਲਤ ਕਰਿਆ ਜੀ, ਜਿਸ ਨੇ ਵੀ ਕਰਿਆ ਇਹ ਗਲਤ ਕਰਿਆ ਹੈ। ਇੱਥੇ ਪਹਿਲਾਂ ਸ਼ਰਾਬ ਪੀਤੀ ਗਈ ਹੈ ਜੀ, ਇਹ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ। ਫਿਰ ਬੁੱਤ ਨੂੰ ਵੀ ਨੁਕਸਾਨ ਪਹੁੰਚਾਇਆ ਜੀ, ਉਂਗਲ ਵੀ ਤੋੜ ਦਿੱਤੀ ਹੈ ਤੇ ਉਹ ਉਹ ਜਿੱਥੇ ਰਿਵਾਲਵਰ ਹੈ ਜੀ, ਉੱਥੋਂ ਵੀ ਨੁਕਸਾਨ ਪਹੁੰਚਾਇਆ, ਪੈਰਾਂ ਤੇ ਵੀ ਇੱਟਾਂ ਵਗੈਰਾ ਮਾਰੀਆਂ ਗਈਆਂ ਨੇ ਤੇ ਕਾਫੀ ਨੁਕਸਾਨ ਕੀਤਾ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਸ ਦੀ ਪਤਾ ਕੀਤਾ ਜਾਵੇ ਵੀ ਇਹ ਕਿ- ਕਿਹੜੇ ਗਲਤ ਅਨਸਰਾਂ ਨੇ ਇਹ ਗਲਤ ਕੰਮ ਕਰਿਆ ਜੀ।
ਕੀ ਕਹੋਗੇ, ਜੋ ਦੇਸ਼ ਦੇ ਮਹਾਨ ਸਪੂਤਾਂ ਨਾਲ ਇਹ ਹਾਲਾਤ ਹੋਣ, ਦੇਸ਼ ਦੇ ਕੀ ਹਾਲਾਤ ਹੋਣਗੇ?
ਇਹ ਤਾਂ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਦੀ ਰੱਖਿਆ ਕਰਨ ਦੀ ਜੀ ਇਹਨੂੰ। ਲੇਕਿਨ ਇਹਦੀ ਕੋਈ ਵੀ ਕੋਈ ਇਹਦੀ ਕੋਈ ਕੇਅਰ ਹੀ ਨਹੀਂ ਹੋ ਰਹੀ ਜੀ। ਇਹ ਵੀ ਕੋਈ ਪ੍ਰਾਈਵੇਟ ਬੰਦਿਆਂ ਨੇ ਲਵਾਇਆ ਜੀ, ਜਿਹੜੇ ਦਾ ਜੰਗਲ ਹੈ ਸਾਡੇ ਇੱਥੇ ਪ੍ਰਧਾਨ ਜੀ ਨੇ ਜੀ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਲਵਾਇਆ। ਗਵਰਨਮੈਂਟ ਵੱਲੋਂ ਇਹਦੀ ਮਤਲਬ ਕਿ ਕੋਈ ਬਰਸੀ ਵੀ ਨਹੀਂ ਮਨਾਈ ਜਾਂਦੀ ਜੀ, ਗੱਲ ਛੱਡੋ ਤੁਸੀਂ।
ਕੀ ਕਹੋਗੇ ਹੁਣ ਤੁਸੀਂ, ਅੱਗੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਇਹਦੀ ਪ- ਜਾਂਚ ਪੜਤਾਲ ਕੀਤੀ ਜਾਵੇ ਜੀ, ਇਹ ਸੀਸੀਟੀਵੀ ਕੈਮਰੇ ਲ- ਦੇਖੇ ਜਾਣ ਵੀ ਇੱਥੇ ਕਿਹਨੇ ਕਰਿਆ ਜੀ ਇਹ। ਸਾਡੀ ਵੈਸੇ ਪਿੰਡ 'ਚ ਕਿਸੇ ਨਾਲ ਕੋਈ ਬਹਿਸ ਨਹੀਂ ਹੈ ਜੀ।
ਸਾਡੇ ਦੇਸ਼ ਦੇ ਮਹਾਨ ਸ਼ਹੀਦ ਸ਼ਹੀਦ ਕੈਪਟਨ ਕੇ ਕੇ ਗੌੜ ਦਾ ਇੱਕ ਬੁੱਤ ਸਥਾਪਿਤ ਕੀਤਾ ਹੋਇਆ ਸੀ, ਜਿਸ ਦੇ ਰਾਤ ਸਮੇਂ ਕੋਈ ਸ਼ਰਾਰਤੀ ਅਨਸਰ ਇਹਨਾਂ ਦੀ ਭੰਨ ਤੋੜ ਕਰ ਗਏ ਹਨ। ਪਰ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹੋਏ ਮੰਗ ਕਰਦੇ ਹਾਂ ਕਿ ਇਹੋ ਜਿਹੇ ਗੁੰਡੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਇੱਕ ਬੇਨਤੀ ਵੀ ਕਰਦੇ ਹਾਂ ਕਿ budhlada ਸ਼ਹਿਰ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਨਸ਼ੇੜੀ ਲੋਕ ਇਹੋ ਜਿਹੇ ਨਸ਼ੇ ਕਰਕੇ ਰਾਤ ਨੂੰ ਇਹੋ ਜਿਹੇ ਮਹਾਨ ਸ਼ਹੀਦਾਂ ਦਾ ਅਪਮਾਨ ਕਰਦੇ ਨੇ, ਜੋ ਕਿ ਕਿਸੇ ਵੀ ਕਿਸਮ ਨਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਪ੍ਰਸ਼ਾਸਨ ਨੇ ਇਸ ਦੇ ਖਿਲਾਫ, ਇਹੋ ਜਿਹੇ ਗੁੰਡਾਗਰਦੀਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸ਼ਹਿਰ ਦੇ ਵਿੱਚ ਇਸੇ ਥਾਂ ਦੇ ਉੱਤੇ ਜਿੱਥੇ ਇਸ ਸ਼ਹੀਦ ਦਾ ਅਪਮਾਨ ਕੀਤਾ ਗਿਆ ਹੈ, ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ। ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਮੇਰਾ ਗੱਡੀ ਦਾ ਸ਼ੀਸ਼ਾ ਤੋੜ ਕੇ ਜੀ ਤੇ ਕੈਮਰਾ ਲੈ ਕੇ ਦੁਕਾਨ ਦਾ ਸਾਰਾ ਤੋੜ ਕੇ ਜੀ, ਬੱਲਬ ਬੁੱਲ ਸਾਰਾ ਕੁਝ ਭੰਨ ਕੇ ਗਏ ਨੇ ਜੀ।
ਤੁਸੀਂ ਡੀਵੀਆਰ ਚਲਾ ਕੇ ਦੇਖੇ, ਉੱਠ ਕੇ ਬੰਦੇ ਦੀ ਪਛਾਣ ਆਉਂਦੀ ਹੈ, ਕੀ ਕਰ ਰਿਹਾ?
ਪਛਾਣ ਆ ਰਹੀ ਆਉਂਦੀ ਜੀ।
ਆ ਰਹੀ ਹੈ ਜੀ, ਆ ਰਹੀ ਹੈ।
ਕੌਣ ਕੌਣ ਬੰਦਾ ਹੋ ਸਕਦਾ ਜਿਹੜਾ ਹੋਵੇਗਾ?
ਬੰਟੀ ਆ ਜੀ, ਬੰਟੀ।
ਆ ਬੰਟੀ ਨਸ਼ੇੜੀ ਹੈ ਜੀ ਇੱਥੇ, ਬੰਟੀ ਨਸ਼ੇੜੀ।
ਬੰਟੀ ਆ, ਬੰਟੀ ਨਸ਼ੇੜੀ ਇੱਥੇ ਜਿਹੜਾ ਫਿਰਦਾ ਹੁੰਦਾ ਜੀ, ਬੰਟੀ ਆ। ਹਾਂ ਜੀ,
ਆਹ ਤਾਂ ਬਿਲਕੁਲ ਸ਼ਰੇਆਮ
ਆ ਰਿਹਾ
ਹਾਂ ਹਾਂ, ਜਮਾ ਸਰਿਆਮ ਆਇਆ
ਕਹਿੰਦੇ ਆ ਜੀ, ਬੰਟੀ ਹੈ ਜਮਾ।
ਆ, ਫੋਟੋ ਦਿਖਾ ਰਿਹਾ ਜੀ ਮੈਂ, ਆ ਕੈਮਰੇ 'ਚ ਫੀਡ ਆ ਫੋਟੋ।
ਆਪਣੇ ਕੈਮਰੇ।
ਭਾਰਤ ਦੇਸ਼ ਦੇ ਸਭ ਤੋਂ ਵੱਡੇ ਸ਼ਹੀਦ ਕੈਪਟਨ ਕੇ ਕੇ ਗੌੜ ਸਾਹਿਬ ਦਾ ਇਹਨਾਂ ਨੇ ਬੁੱਤ ਦਾ ਨੁਕਸਾਨ ਕਰਿਆ, ਭੰਨ ਤੋੜ ਕੀਤੀ ਹੈ। ਆਂਢ ਗੁਆਂਢ ਦੇ ਲੱਗੇ ਹੋਏ ਸੀਸੀ ਕੈਮਰੇ, ਡਿਸ਼ਾਂ ਸਾਰੀਆਂ ਤੋੜੀਆਂ ਨੇ ਜੀ ਇਹਨਾਂ ਨੇ। ਇਹ ਚੋਰੀਆਂ ਵੀ ਕਰਦੇ ਨੇ, ਇਹ ਨਸ਼ਾ ਵੀ ਕਰਦੇ ਨੇ। ਇੱਥੇ ਬੁਰਾ ਹਾਲ ਹੈ, ਇੱਥੇ ਕੋਈ ਰੋਕਣ ਵਾਲਾ ਨਹੀਂ ਇਹਨਾਂ ਨੂੰ, ਕੋਈ ਟੋਕਣ ਵਾਲਾ ਨਹੀਂ। ਸ਼ਰੇਆਮ ਨਸ਼ਾ ਵਿਕਦਾ ਹੈ, ਬੁਰਾ ਹਾਲ ਹੈ ਜੀ ਇੱਥੇ।
ਤੁਹਾਡਾ ਕੀ ਨੁਕਸਾਨ ਹੋਇਆ ਤੁਸੀਂ?
ਸਾਡੇ ਜੀ ਸਾਰੇ ਦੁਕਾਨ ਦੇ ਲੱਗੇ ਹੋਏ ਅੱਗੇ ਸਾਰੀਆਂ ਜਿੰਨੀਆਂ ਲਾਈਟਾਂ ਲੱਗੀਆਂ ਹੋਈਆਂ ਸੀਗੀਆਂ ਵੱਡੀਆਂ, ਉਹ ਤੋੜਤੀਆਂ, ਸਾਰੇ ਸੀਸੀ ਕੈਮਰੇ ਤੋੜਤੇ, ਉੱਪਰ ਡਿਸ਼ ਤੋੜਤੀ। ਆ ਦੋ ਤਿੰਨ ਗਵਾਂਢੀਆਂ ਦਾ ਹੋਰ ਦਾ ਨੁਕਸਾਨ ਕਰਿਆ। ਆ ਵੱਡਾ ਬਾਂਸ ਪਿਆ ਤੇ ਉਹਨਾਂ ਤੋੜ ਕੇ ਗਏ ਨੇ ਜੀ ਇਹ। ਇਹਨਾਂ ਨੂੰ ਇਹਨਾਂ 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 ਨੂੰ ਨਕੇਲ ਪਾਈ ਜਾਵੇ।